ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ jagnandan Gupta। ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿਸਾਨ ਸੰਘਰਸ਼ ਜਿਹੜਾ ਦਿਨੋਂ ਦਿਨ ਭਖਦਾ ਜਾ ਰਿਹਾ ਔਰ ਜਾਰੀ ਹੈਗਾ, ਉਹਦੇ ਚੱਲਦੇ ਹੋਏ ਅੱਜ ਆਪਾਂ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ, ਜਿੱਥੇ ਸ਼ੰਭੂ ਬਾਰਡਰ ਤੇ ਪਹੁੰਚੇ ਸੀ ਆਪਾਂ, ਜਿਹੜਾ 8 ਦਸੰਬਰ ਨੂੰ ਭਾਰਤ ਬੰਦ ਦੀ ਜਿਹੜੀਆਂ ਹੈਗੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਆਪਣਾ ਅਗਵਾਈ ਕੀਤੀ ਗਈ ਹੈ ਵੀ ਕੱਲ੍ਹ ਭਾਰਤ ਪੂਰੀ ਤਰ੍ਹਾਂ ਬੰਦ ਰਹੇਗਾ। ਉਹਦੇ ਚੱਲਦੇ ਹੋਏ ਆਪਾਂ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ ਤੇ ਆਪਾਂ ਉਰੇ ਦੇਖ ਰਹੇ ਹਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਜ਼ੂਮ ਦੀਆਂ ਕਿ ਉਰੇ ਜਿਹੜਾ ਇਹ ਸ਼ੰਭੂ ਬਾਰਡਰ ਦਾ ਜਿਹੜਾ ਸ਼ੰਭੂ ਮੋਰਚਾ ਸੀਗਾ ਉਹ ਚੁੱਕ ਦਿੱਤਾ ਗਿਆ ਹੈ ਤੇ ਉਹ ਸ਼ੰਭੂ ਮੋਰਚੇ ਨੂੰ ਹੁਣ ਉਹ ਦਿੱਲੀ ਲਿਜਾਇਆ ਜਾ ਰਿਹਾ। ਜਿਹੜਾ ਇਹ ਆਪਾਂ ਗੱਲ ਕਰਦੇ ਹਾਂ ਦੀਪ ਢਿੱਲੋਂ ਵੱਲੋਂ, ਦੀਪ ਢਿੱਲੋਂ ਦੀ ਅਗਵਾਈ ਵਿੱਚ ਆਪਾਂ ਕਹਿ ਸਕਦੇ ਹਾਂ ਔਰ ਇਹ ਜਿਹੜਾ ਲੱਗਿਆ ਹੋਇਆ ਸੀਗਾ ਮੋਰਚਾ, ਸ਼ੰਭੂ ਮੋਰਚਾ, ਹੁਣ ਇਸ ਨੂੰ ਦਿੱਲੀ ਲਿਜਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿਹੜਾ ਚੱਕ ਕੇ ਸਾਰਾ ਸਮਾਨ ਇੱਥੋਂ ਦਿੱਲੀ ਵੱਲ ਲਿਜਾਇਆ ਜਾ ਰਿਹਾ। ਇਹ ਕਹਿਣਾ ਇਹੀ ਹੈ ਕਿ ਇਹ ਜਿਹੜਾ ਧਰਨਾ ਆਪਣਾ ਇਹ ਸ਼ੰਭੂ ਮੋਰਚਾ ਸੀਗਾ ਜਿਹੜਾ ਦਿੱਲੀ ਜਿਹੜਾ ਔਰ ਦੀਪ ਢਿੱਲੋਂ ਵੱਲੋਂ ਜਾਂ ਹੋਰ ਜਥੇ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਆਪਣੇ ਪੰਜਾਬ ਜਾਂ ਰਾਜਪੁਰ ਦੇ ਇਲਾਕੇ ਵੱਲੋਂ ਮੋਰਚੇ ਲਾਏ ਗਏ ਨੇ, ਉੱਥੇ ਇਹਨੂੰ ਮਰਜ ਕੀਤਾ ਜਾ ਰਿਹਾ, ਕਿਉਂਕਿ ਉੱਥੇ ਕਹਿੰਦੇ ਕਿਸਾਨਾਂ ਦੀ ਜਿਹੜੀ ਹੈਗੀ ਹੈ ਇੱਕ ਕਿਸਾਨ ਦੀ ਬਹੁਤ ਲੋੜ ਹੈ ਜੋ ਸੈਂਟਰ ਵਿੱਚ ਆਪਾਂ ਦਬਾਅ ਪਾਉਣ ਲਈ। ਔਰ ਜਿਹੜੀ ਆਪਾਂ 8 ਤਰੀਕ ਦੀ 8 ਦਸੰਬਰ ਦੀ ਗੱਲ ਕਰਦੇ ਹਾਂ, ਉਹ ਵੀ ਦੇਖਦੇ ਹਾਂ ਕੱਲ੍ਹ ਦੀਆਂ ਉਹਨਾਂ ਵੱਲੋਂ ਕਿਆ ਕਿਸਾਨ ਜਥੇਬੰਦੀਆਂ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਕਿਆ ਕਿਸਾਨ ਕਹਿ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਹੁਣ ਤੁਹਾਡੇ ਉੱਥੇ ਪਹੁੰਚੇ ਹਾਂ, ਜਿਹੜਾ ਤੁਹਾਡਾ ਸ਼ੰਭੂ ਮੋਰਚਾ ਸੀਗਾ, ਇੱਕ ਤਾਂ ਮੈਨੂੰ ਜਾਣਕਾਰੀ ਦਿਓ ਜਿਹੜਾ ਸ਼ੰਭੂ ਮੋਰਚਾ ਇਹ ਕਿੱਥੇ ਜਾ ਰਿਹਾ ਸਰ, ਹੁਣ ਇਹ ਇੱਥੋਂ ਚੱਕ ਦਿੱਤਾ ਗਿਆ ਸ਼ੰਭੂ ਮੋਰਚੇ ਤੋਂ, ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿਓ ਔਰ ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਜੀ ਅਜੇਪਾਲ ਸਿੰਘ ਬਰਾੜ ਹੈਗਾ ਜੀ। ਅਸੀਂ ਆਏ ਹਾਂ ਕਿ ਕੱਲ੍ਹ ਸਵੇਰੇ ਦੀਪ ਜੀ ਨੇ ਆਪਣਾ ਜਦੋਂ ਤੋਮਰ ਸਾਹਿਬ ਨੇ ਕਾਲ ਦਿੱਤੀ ਸੀਗੀ ਵੀ ਬੱਚੇ ਤੇ ਲੇਡੀਜ਼ ਲੈ ਕੇ ਜਾਓ, ਤਾਂ ਇੱਥੋਂ ਜਾਂਦੇ ਰਹੇ ਸਾਨੂੰ ਕਿਹਾ ਕਿ ਇੱਕ ਤਰ੍ਹਾਂ ਸਾਨੂੰ ਵੰਗਾਰਿਆ ਗਿਆ ਤੇ ਅਸੀਂ ਵੱਧ ਤੋਂ ਵੱਧ ਗਿਣਤੀ 'ਚ ਦਿੱਲੀ ਕੁੰਡਲੀ ਬਾਰਡਰ 'ਤੇ ਪਹੁੰਚਣਾ ਹੈ। ਤਾਂ ਉਹਦੇ ਤਹਿਤ ਦੀਪ ਸਿੱਧੂ ਜੀ ਨੇ ਤੇ ਬਾਕੀ ਜਿਹੜੇ ਮੈਂਬਰ ਸੀਗੇ ਪੰਚਾਇਤ, ਉਹਨਾਂ ਰਲ ਕੇ ਬਹੁਮਤ 'ਚ ਫੈਸਲਾ ਲਿਆ ਕਿ ਵੀ ਮੋਰਚਾ ਜਿਹੜਾ ਹੈਗਾ ਇੱਥੋਂ ਅੱਗੇ ਕੁੰਡਲੀ ਦੇ ਉੱਤੇ ਲਾਇਆ ਜਾਵੇ, ਤਾਂ ਕਿ ਸਾਰੇ ਜਿਹੜੇ ਆਪਣੇ ਜਥੇ ਹੈਗੇ ਆ ਉਹ ਉੱਥੇ ਸਿੱਧੇ ਪਹੁੰਚਣ ਤੇ ਉੱਥੇ ਤਾਂ ਕਿ ਸਰਕਾਰ ਤੇ ਦਬਾਅ ਵਧਾਇਆ ਜਾ ਸਕੇ। ਤੇ ਲੰਗਰ ਪਾਣੀ ਦੀ ਸੇਵਾ ਤੇ ਹੈਲਥ ਦੀ ਜਿਹੜੀ ਸੇਵਾ, ਉਹ ਅਸੀਂ ਇੱਥੇ ਆ ਸੇਲ ਟੈਕਸ ਬੈਰੀਅਰ ਵਾਲੀ ਜਿਹੜੀ ਜਗ੍ਹਾ ਹੈਗੀ, ਖੁੱਲੀ ਜਗ੍ਹਾ, ਉੱਥੇ ਅਸੀਂ ਜਾਰੀ ਰੱਖਾਂਗੇ ਜੀ, ਤਾਂ ਕਿ ਸੰਗਤਾਂ ਜਿਹੜੀਆਂ ਜਾਣ ਆਉਣ ਵਾਲੀਆਂ ਹੈਗੀਆਂ ਉਹ ਇੱਥੇ ਜ਼ਰੂਰ ਆਸੇ ਪਾਸੇ ਦੇ ਪਿੰਡਾਂ ਵਾਲੇ ਵੀ ਉਹਦੇ ਸਹਾਈ ਹੈਗੇ ਆ, ਉਹ ਵੀ ਸੇਵਾ ਦੇ ਰਹੇ ਆ ਤੇ ਉਹ ਆਪਣੇ ਉਹਨਾਂ ਨੇ ਪਹਿਲਾਂ ਵੀ ਬਹੁਤ ਸਾਡਾ ਸਾਥ ਦਿੱਤਾ ਇਹਦੇ ਵਿੱਚ ਤੇ ਹੁਣ ਵੀ ਉਹ ਸੇਵਾ ਜਾਰੀ ਰੱਖਣਗੇ।
ਆਪਾਂ ਹੁਣ ਗੱਲ ਕਰਦੇ ਹਾਂ ਜਿਵੇਂ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਦਾ 8 ਤਰੀਕ ਦਾ ਪੰਜਾਬ ਆਪਣਾ ਪੂਰਾ ਭਾਰਤ ਬੰਦ ਦਾ ਐਲਾਨ ਕੀਤਾ ਹੋਇਆ ਹੈਗਾ, ਉਹਦੇ ਵੱਲੋਂ ਕੀ ਤਿਆਰੀਆਂ ਕੀਤੀ ਜਾ ਰਹੀਆਂ ਆਪਣਾ ਇਲਾਕੇ ਵਿੱਚ ਜਾਂ ਤੁਹਾਡਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਕੱਲ੍ਹ ਬਾਰੇ?
ਹਾਂ, ਇਹ ਜਾਮ ਅਸੀਂ ਪੂਰਾ ਚੱਕਾ ਜਾਮ ਦਾ ਜੋ ਵੀ ਯੂਨੀਅਨਸ ਦੀ ਕਾਲ ਹੈਗੀ ਹੈ, ਕਿਸਾਨ ਯੂਨੀਅਨ ਅਸੀਂ ਸਹਾਈ ਹੋ ਕੇ ਚੱਲ ਰਹੇ ਹਾਂ। ਜੋ ਵੀ ਉਹਨਾਂ ਦੀ ਕਾਲ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ, ਉਹਨਾਂ ਦੀ ਕਾਲ ਦੀ ਪ੍ਰਚਾਰ ਵੀ ਕਰ ਰਹੇ ਹਾਂ ਤੇ ਜਿੱਥੇ ਜਿੱਥੇ ਵੀ ਉਹ ਜਾਮ ਰੱਖਿਆ ਜਾਊਗਾ ਉਹ ਜਾਮ ਅਸੀਂ ਰੱਖਾਂਗੇ ਵੀ। ਤੇ ਇਹ ਹੈਗਾ।
ਜਿਵੇਂ ਆਪਾਂ ਹੁਣ ਗੱਲ ਕਰਦੇ ਹਾਂ ਵੀ ਤੁਹਾਡੇ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਿਵੇਂ ਹਰ ਪਿੰਡ ਵਿੱਚ ਜਾਇਆ ਜਾ ਰਿਹਾ, ਜਾਂ ਤੁਸੀਂ ਉਹਦੇ ਬਾਰੇ ਕਿਵੇਂ ਕੀ ਕਿੰਨੀ ਜਥੇਬੰਦੀਆਂ ਨੇ ਜਾਂ ਤੁਹਾਡੇ ਆਪਣੇ ਕਿੰਨੇ ਬੰਦੇ ਨੇ ਜਿਹੜੇ ਇਹ ਪਿੰਡਾਂ ਵਿੱਚ ਜਾ ਜਾ ਕੇ ਆਪਣਾ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ?
ਸਾਡੇ ਜੀ ਵਾਰਿਸ ਪੰਜਾਬ ਦੇ ਅਸੀਂ ਇੱਕ ਤਹਿਤ ਅਸੀਂ ਸਾਡਾ ਕੇਡਰ ਹੈਗਾ, ਤਕਰੀਬਨ ਸਾਰੇ ਪੰਜਾਬ ਦੇ ਵਿੱਚ 6000 ਦੇ ਕਰੀਬ ਉਹਦੇ ਮੈਂਬਰਸ ਹੈਗੇ ਆ ਤੇ ਉਹ ਸਾਰੇ ਪੰਜਾਬ ਦੇ ਵਿੱਚ ਜਾ ਜਾ ਕੇ ਜਾਗਰੂਕ ਕਰ ਰਹੇ ਆ, ਨਾਲੇ ਉਹ ਆਪ ਵੀ ਜੱਥੇ ਲੈ ਲੈ ਕੇ ਉੱਥੇ ਪਹੁੰਚ ਰਹੇ ਆ ਤੇ ਉਹ ਹਰ ਇੱਕ ਮਤਲਬ ਇੱਕ ਤਰ੍ਹਾਂ ਸਹਾਇਤਾ ਦੇ ਤੌਰ ਤੇ ਕਹਿ ਲਓ ਜਾਂ ਉਹਨਾਂ ਦੇ ਨਾਲ ਪੂਰਾ ਡਟ ਕੇ ਯੂਨੀਅਨਸ ਦੇ ਕੇਡਰ ਦੇ ਨਾਲ ਕੰਮ ਕਰ ਰਹੇ ਆ। ਤੇ ਉੱਥੇ ਵੀ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਜਿਵੇਂ ਹਰੇਕ ਜਗ੍ਹਾ ਤੇ ਉਹ ਪਿੰਡਾਂ 'ਚ ਵੀ ਜਾ ਕੇ, ਸ਼ਹਿਰਾਂ 'ਚ ਵੀ ਆਪਦੇ ਜਿਹੜੇ ਆੜ੍ਹਤੀਏ ਭਰਾ ਜਾਂ ਹੋਰ ਦੁਕਾਨਦਾਰ ਭਰਾ ਉਹਨਾਂ ਨੂੰ ਵੀ ਰਿਕੁਐਸਟ ਕਰ ਰਹੇ ਆ ਜਾਂ ਸਮਝਾ ਰਹੇ ਆ ਕਿ ਵੀ ਆਪਾਂ ਨੂੰ ਇਸ ਬੰਦ 'ਚ ਜਾਂ ਇਸ ਯੂਨੀਅਨ ਦੀ ਕਾਲ ਦੇ ਵਿੱਚ ਕਿਵੇਂ ਨਾਲ ਖੜਨਾ ਹੈਗਾ।
ਆਪਾਂ ਗੱਲ ਕਰਦੇ ਹਾਂ ਜਿਵੇਂ ਆਪਾਂ ਹੁਣ ਦਿੱਲੀ ਐਡਾ ਵੱਡਾ ਮੋਰਚਾ ਲਾਇਆ ਹੋਇਆ, ਕੁੰਡਲੀ ਦੇ ਲੱਖਾਂ ਦੀ ਤਾਦਾਦ 'ਚ ਕਿਸਾਨ ਬੈਠੇ ਨੇ, ਉੱਥੇ ਹਰ ਕੋਈ ਹੰਗੂਰਾ ਭਰ ਰਿਹਾ ਹੈ, ਆਪਣਾ ਸਾਥ ਵੀ ਦੇ ਰਿਹਾ ਹੈਗਾ। ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਐਕਟਰ ਐਕਟਰੈਸ ਜਾਂ ਗਾਣ ਆਪਣਾ ਗੀਤਕਾਰ ਨੇ, ਉਹ ਆਪਣਾ ਸਾਥ ਵੀ ਦੇ ਰਹੇ ਨੇ, ਪਰ ਲੇਕਿਨ ਕੁਝ ਵਿੱਚ ਇਹੋ ਜਿਹੇ ਨੇ ਐਕਟਰ ਜਾਂ ਐਕਟਰੈਸ ਜਿਹੜਾ ਆਪਣੇ ਖਿਲਾਫ ਬੋਲ ਵੀ ਰਹੇ ਨੇ, ਜਾਂ ਉਹਨਾਂ ਬਾਰੇ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ? ਜਿਵੇਂ ਕੰਗਨਾ ਹੋ ਗਿਆ ਜਾਂ ਹੋਰ ਕਈਆਂ ਨੇ ਬਿਆਨਬਾਜ਼ੀ ਕੀਤੀ ਹੋਈ ਹੈ ਸਰ।
ਉਹ ਤਾਂ ਜੀ ਵੇਖੋ ਇੱਕ ਨਾ ਘਟੀਆ ਤੌਰ ਦੀ ਆਪਦੀ ਮਸ਼ਹੂਰੀ ਚਾਹੁੰਦੇ ਹੈਗੇ ਆ ਜਾਂ ਕਹਿ ਲਓ ਆਪਦੇ ਜਿਹੜੇ ਪੋਲੀਟੀਕਲ ਬੌਸਿਸ ਹੈਗੇ ਆ, ਜਿਹੜੇ ਰਾਜਨੀਤਿਕ ਬੌਸਿਸ ਆ, ਜਿਹੜੇ ਜਿਨ੍ਹਾਂ ਦੇ ਉਹਨਾਂ ਦੇ ਕੈਰੀਅਰ ਤਾਂ ਹੈ ਨਹੀਂ ਸੀਗੇ, ਉਹਨਾਂ ਨੂੰ ਕੈਰੀਅਰ ਬਣਾਉਣ 'ਚ ਜਾਂ ਉਹਨਾਂ ਦੇ ਅੱਗੇ ਕੋਈ ਰਾਜਨੀਤਿਕ ਮੰਤਵ ਹੈਗੇ ਆ ਜਿਨ੍ਹਾਂ ਕਰਕੇ ਉਹ ਇਹ ਜਾਂ ਪ੍ਰੋਪਾਗੈਂਡਾ ਕਰ ਰਹੇ ਆ। ਤੇ ਬਾਕੀ ਜਿਹੜਾ ਦੇਸ਼ ਹੈਗਾ ਉਹ ਜ਼ਿਆਦਾਤਰ ਤੇ ਆਮ ਹਰ ਬੰਦਾ, ਹਰ ਨਾਗਰਿਕ ਵੀ ਤੁਸੀਂ ਵੇਖੇ ਹੋਣੇ ਸ਼ਹਿਰਾਂ 'ਚ, ਪਿੰਡਾਂ 'ਚ, ਹਰ ਬੰਦਾ ਇਸ ਟਾਈਮ ਕਿਸਾਨਾਂ ਦੇ ਹੱਕ 'ਚ ਖੜਾ ਹੈ ਜੀ ਇਸ ਗੱਲ ਦੇ ਉੱਤੇ। ਤਾਂ ਇਹ ਇਕੱਲਾ ਕਿਸਾਨਾਂ ਦਾ ਮੋਰਚਾ ਨਹੀਂ ਜੀ ਜਾਂ ਕਿਸਾਨਾਂ ਦਾ ਇਹਦੇ 'ਚ ਨਹੀਂ। ਇਹ ਵੇਖੋ ਐਸੈਂਸ਼ੀਅਲ ਕਮੋਡਿਟੀਜ਼ ਐਕਟ ਜਿਵੇਂ ਖਤਮ ਕੀਤਾ ਗਿਆ, ਉਹ ਤਾਂ ਸਾਰੇ ਤੁਹਾਡੇ ਮੇਰੇ ਸਾਰੇ ਮੱਧ ਵਰਗੀ ਜਿਹੜੇ ਲੋਕ ਆ ਸਭ ਦੇ ਉੱਤੇ, ਉਹਨਾਂ ਦੇ ਵੀ ਉੱਤੇ ਵੀ ਇਹ ਇੱਕ ਤਰ੍ਹਾਂ ਦੀ ਦਿੱਕਤ ਆਉਣੀ ਆ ਆਉਣ ਵਾਲੇ ਸਮੇਂ 'ਚ, ਜਦੋਂ ਸਾਨੂੰ ਖਾਦ ਪਦਾਰਥ ਮਹਿੰਗੇ ਮਿਲਣਗੇ ਜਾਂ ਮਿਲਣੇ ਹੀ ਨਹੀਂ, ਜਿਹੜੇ ਚੰਗੀਆਂ ਚੀਜ਼ਾਂ ਹੋਣਗੀਆਂ ਉਹ ਬਾਹਰ ਭੇਜ ਦਿਆ ਕਰਨਗੀਆਂ ਵੱਡੀਆਂ ਕਾਰਪੋਰੇਟਸ।
ਆਪਾਂ ਗੱਲ ਕਰਦੇ ਹਾਂ ਜਿਵੇਂ ਹਰਿਆਣਾ ਭਾਰਤ ਦੇ ਵੀ ਛੱਡੋ, ਆਪਾਂ ਬਾਹਰਲੇ ਦੇਸ਼ ਦੀ ਵੀ ਗੱਲਾਂ ਕਰਦੇ ਹਾਂ, ਜਿਵੇਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਅਮਰੀਕਾ ਹੋਰ, ਇਹਨਾਂ ਵਿੱਚ ਵੀ ਜਿਹੜੇ ਉੱਥੇ ਆਪਣੇ ਪੰਜਾਬੀ ਵਸਨੀਕ ਨੇ ਉਹਨਾਂ ਵੱਲੋਂ ਵੀ ਕਾਫੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਵੇਂ ਮੋਦੀ ਦੇ ਜਿਹੜੇ ਸਮਰਥਕ ਸਨ ਉਹਨਾਂ ਦਾ ਘਰ ਦਾ ਘਿਰਾਓ ਵੀ ਕੀਤਾ ਗਿਆ, ਅੱਜ ਲਾਈਵ ਕੀਤਾ ਸੀ, ਸਵੇਰੇ ਵੀ ਹੋਇਆ ਸੀ ਲਾਈਵ, ਤੇ ਉਹਦੇ ਬਾਰੇ ਜਿਵੇਂ ਆਪਣਾ ਉਹ ਸਾਥ ਦੇ ਰਹੇ ਨੇ, ਉਹਨਾਂ ਬਾਰੇ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ?
ਚੰਗੀ ਗੱਲ ਹੈ ਜੀ, ਜਿਹੜਾ ਡਾਇਸਪੋਰਾ ਉਹ ਸਾਥ ਦੇਵੇ। ਜਦੋਂ ਵੀ ਕੌਮ ਤੇ ਭੀੜ ਬਣਦੀ ਆ ਜਾਂ ਦੇਸ਼ ਤੇ ਭੀੜ ਬਣਦੀ ਆ, ਜੋ ਸਾਥ ਦੇ ਰਹੇ ਆ ਤਾਂ ਇੱਕ ਚੰਗਾ ਰੁਝੇਵਾਂ ਹੈ ਕਿ ਉਹ ਲੋਕ ਬਿਲਕੁਲ ਟੁੱਟੇ ਨਹੀਂ, ਉਹਨਾਂ ਨੂੰ ਆਪਦਾ ਪਿਛੋਕੜ ਯਾਦ ਆ। ਤੇ ਵੈਸੇ ਪਹਿਲਾਂ ਵੀ ਆਪਾਂ ਵੇਖਿਆ ਕਿ ਜਿਹੜਾ ਪ੍ਰਵਾਸੀ ਹੈਗਾ ਉਹ ਜੇ ਕੋਈ ਫਲੱਡਸ ਆਏ ਜਾਂ ਹੋਰ ਦਿੱਕਤਾਂ ਆਈਆਂ ਤਾਂ ਉਹਨੇ ਮਤਲਬ ਹੁੰਮ ਹਮਾ ਕੇ ਸਾਥ ਦਿੱਤਾ, ਤੇ ਉਹ ਚੰਗੀ ਗੱਲ ਆ। ਉਹ ਇੱਕ ਮੈਸੇਜ ਜਾਂਦਾ ਇੰਟਰਨੈਸ਼ਨਲ ਲੈਵਲ ਤੇ ਕਿ ਹਾਂ ਉੱਥੇ ਕਿ ਵੀ ਇਹ ਕਿਸਾਨਾਂ ਨਾਲ ਹੋ ਰਿਹਾ ਜਿਹੜਾ ਇਹ ਮਾੜਾ ਹੋ ਰਿਹਾ, ਤੇ ਸਰਕਾਰ ਤੇ ਦਬਾਅ ਬਣਨ ਦੇ ਹੀ ਤਰੀਕੇ ਹੈਗੇ ਆ ਕਿ ਵੀ ਅਨਡੈਮੋਕ੍ਰੈਟਿਕ ਗੱਲ ਹੋਈ ਆ, ਇਹਦਾ ਰੋਕਿਆ ਜਾਵੇ, ਕਾਨੂੰਨਾਂ ਨੂੰ ਰੱਦ ਕੀਤਾ ਜਾਵੇ।
ਜਿਵੇਂ ਆਪਾਂ ਗੱਲ ਕਰਦੇ ਹਾਂ ਹੁਣ ਭਾਜਪਾ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ, ਇਹਨਾਂ ਨੇ ਫਿਰ 9 ਤਰੀਕ ਦੀ ਮੀਟਿੰਗ ਦਿੱਤੀ ਹੈ, ਤੁਹਾਨੂੰ ਕੀ ਲੱਗਦਾ ਹੁਣ ਹੱਲ ਹੋ ਸਕਦਾ ਜਾਂ ਕਿਵੇਂ ਆਪਣਾ ਸੰਘਰਸ਼ ਇਵੇਂ ਜਾਰੀ ਰਹੂਗਾ, ਕੀ ਕਹਿੰਦੇ ਉਹਦੇ ਬਾਰੇ?
ਦੇਖੋ ਜੀ, ਜੋ ਇਹ ਤਾਂ ਹੁਣ ਕੇਂਦਰ ਸਰਕਾਰ ਨਾਲ ਮੀਟਿੰਗਾਂ ਹੋਈਆਂ ਤੇ ਹੁਣ ਤਾਂ ਪੰਜਾਬ ਦੀ ਭਾਜਪਾ ਦੇ ਵੀ ਕਈ ਜਿਹੜੇ ਸੂਝਵਾਨ ਨੇਤੇ ਆ, ਜਿਵੇਂ ਜਿਆਣੀ ਸਾਹਿਬ ਆ ਜਾਂ ਹੋਰ ਆ, ਉਹ ਵੀ ਕਹਿਣ ਲੱਗ ਗਏ ਕਿ ਕਰਨਾ ਚਾਹੀਦੇ ਆ ਫੈਸਲੇ, ਤੇ ਸਰਕਾਰ ਨੂੰ ਇਹ ਰੱਦ ਕਰਨ 'ਚ ਹਰਜ ਕੀ ਹੈ? ਇੱਕ ਆਪਦੀ ਹਉਮੈ ਤੇ ਗਲਬੇ ਦੀ ਨੀਤੀ ਨੂੰ ਛੱਡ ਕੇ ਇਹਨਾਂ ਨੂੰ ਲੋਕਾਂ ਦਾ ਹਿੱਤ ਸਮਝਣਾ ਚਾਹੀਦਾ ਹੈ। ਇਹ ਲੋਕ ਜੋ ਚਾਹੁੰਦੇ ਆ ਉਹਨਾਂ ਦੇ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਇਹਦੇ 'ਚ ਕੋਈ ਈਗੋ ਅੱਗੇ ਲਿਆਉਣ ਦੀ ਲੋੜ ਨਹੀਂ, ਇਹ ਕੈਂਸਲ ਕਰ ਦੇਣੇ ਚਾਹੀਦੇ।
ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਹੋਰ ਕਿਸਾਨ ਨੇ ਜਾਂ ਆਪਣੇ ਪਿੰਡਾਂ ਵਿੱਚ ਨੇ ਜਾਂ ਦਿੱਲੀ ਜਾਣ ਲਈ, ਉਹਨਾਂ ਨੂੰ ਕਿਵੇਂ ਪ੍ਰੇਰਿਤ ਕਰੋਗੇ ਜਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਮੈਂ ਤਾਂ ਇਹ ਕਹਿਣਾ ਜੀ ਕਿ ਸਾਡੇ ਵੱਧ ਤੋਂ ਵੱਧ ਲੋਕ ਉੱਥੇ ਪਹੁੰਚੋ ਜੀ। ਕੱਲ੍ਹ ਬੰਦ ਆ, ਪਹਿਲਾਂ ਸਾਥ ਦਿਓ, ਫਿਰ ਬੰਦ ਤੋਂ ਬਾਅਦ ਜਿਵੇਂ 3 ਵਜੇ ਜਾਂ 4 ਵਜੇ ਜਦੋਂ ਵੀ ਉਹ ਬੰਦ ਖਤਮ ਹੋ ਜਾਂਦਾ, ਉਸ ਤੋਂ ਬਾਅਦ ਦਿੱਲੀ ਨੂੰ ਤੁਰੋ ਤੁਸੀਂ, ਤਾਂ ਕਿ 9 ਤਰੀਕ ਨੂੰ ਜਦੋਂ ਸਰਕਾਰ ਫੈਸਲਾ ਲੈਣ ਲੱਗੇ ਜਾਂ ਕੋਈ ਆਪਾਂ ਗੱਲਬਾਤ ਇਹ ਕਾਨੂੰਨ ਰੱਦ ਕਰਨ ਦੇ ਉੱਤੇ ਉਹਨਾਂ ਦੇ ਕਿਤੇ ਮਨ ਦੇ ਵਿੱਚ ਥੋੜ੍ਹਾ ਬਹੁਤ ਕਿੰਤੂ ਪਰੰਤੂ ਵੀ ਹੋਵੇ, ਉਹ ਵੀ ਨਾ ਰਵੇ। ਲੋਕਾਂ ਨੂੰ ਪਤਾ ਲੱਗੇ ਕਿ ਵੀ ਹਾਂ ਵੀ ਸਰਕਾਰ ਨੂੰ ਵੀ ਸਮਝ ਆ ਜਾਏ ਕਿ ਵੀ ਇਹ ਹੁਣ ਇਹ ਜ਼ਿਆਦਾ ਦੇਰ ਨਹੀਂ ਉਹਨਾਂ ਦੀਆਂ ਗਲਬਾਕਾਰੀ ਨੀਤੀ ਜਾਂ ਧੱਕੇ ਵਾਲੀ ਨੀਤੀ ਚੱਲੂ।
ਧੰਨਵਾਦ ਜੀ। ਇਹ ਸੀਗੇ ਆਪਣਾ ਗੱਲ ਕਰਦੇ ਆ ਜਿਹੜੇ ਆਪਣਾ ਕਿਸਾਨ ਜਿਹੜਾ ਜਿਹੜੇ ਮੋਰਚਾ ਲਾਇਆ ਹੋਇਆ ਸੀਗਾ ਸ਼ੰਭੂ ਮੋਰਚੇ ਦੇ, ਉੱਥੇ ਇਹ ਵੀ ਆਗੂ ਰਹੇ ਨੇ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮੋਰਚਾ ਹੈਗਾ ਸ਼ੰਭੂ ਮੋਰਚਾ, ਇੱਥੋਂ ਪੁੱਟ ਕੇ ਹੁਣ ਦਿੱਲੀ ਲਿਜਾਇਆ ਜਾ ਰਿਹਾ ਹੈਗਾ, ਵੀ ਉੱਥੇ ਮਰਜ ਕੀਤਾ ਜਾ ਰਿਹਾ ਹੈਗਾ, ਵੀ ਉੱਥੇ ਹਰ ਇੱਕ ਇੱਕ ਕਿਸਾਨ ਦੀ ਲੋੜ ਹੈਗੀ ਹੈ, ਵੀ ਕਿਸਾਨ ਉੱਥੇ ਆਪਾਂ ਜਿਹੜਾ ਹੈਗਾ ਪ੍ਰਸ਼ਾਸਨ ਆਪਣਾ ਜਿਹੜਾ ਸੈਂਟਰ ਸਰਕਾਰ ਆ ਉਹਦੇ ਉੱਪਰ ਆਪਾਂ ਦਬਾਅ ਬਣਾਉਣਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਆਪਾਂ ਦੇਖ ਰਹੇ ਨੇ ਵੀ ਆਹ ਜਿੱਥੇ ਵੀ ਉਰੇ ਪੂਰੇ ਜਿੰਨੇ ਕੀ ਉਰੇ ਨੀਚੇ ਵਿਛਾਉਣ ਵਾਲੀਆਂ ਦਰੀਆਂ ਜਾਂ ਕੋਈ ਹੋਰ ਆਹ ਲੋਹੇ ਦੇ ਐਂਗਲ ਜਿਹੜੇ ਟੈਂਟ ਲੱਗੇ ਹੋਏ ਸੀਗੇ, ਇਹ ਸਾਰੇ ਇੱਥੋਂ ਪੱਟ ਦਿੱਤੇ ਗਏ ਨੇ ਤੇ ਜਿੱਥੇ ਇਹਨਾਂ ਨੂੰ ਹੁਣ ਦਿੱਲੀ ਲਿਜਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਇਹ ਜਿਹੜਾ ਸ਼ੰਭੂ ਮੋਰਚਾ ਲੱਗਿਆ ਸੀਗਾ, ਉਹ ਇਹ ਦੀਪ ਸਿੱਧੂ ਦੀ ਜਿਹੜੀ ਅਗਵਾਈ 'ਚ ਲੱਗਿਆ ਸੀ ਇਹ। ਔਰ ਆਪਾਂ ਗੱਲ ਕਰਦੇ ਹਾਂ 8 ਦਸੰਬਰ ਦੀ। 8 ਦਸੰਬਰ ਵੱਲੋਂ ਜੋ ਵੀ ਹੈ ਪੂਰੇ ਭਾਰਤ ਦਾ ਜਿਹੜਾ ਹੈਗਾ, ਇਹ ਸਾਰਿਆਂ ਨੂੰ ਹੀ ਐਲਾਨ ਕੀਤਾ ਹੋਇਆ ਪੂਰਾ ਭਾਰਤ ਬੰਦ ਰਹੇਗਾ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਹੁਣ ਸਾਰਿਆਂ ਨੂੰ ਮੇਰੇ ਵੱਲੋਂ ਵੀ ਪੰਜਾਬ ਜ਼ੂਮ ਵੱਲੋਂ ਜਿਹੜਾ ਚੈਨਲ ਹੈ ਇਹਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੱਧ ਤੋਂ ਵੱਧ ਇਸ ਜਿਹੜਾ ਹੈਗੀ ਹੈ ਬੰਦ ਦੀ ਕਾਲ ਹੈ ਜਿਹੜੀ ਇਹ 8 ਦੀ, ਇਹਦੇ ਵਿੱਚ ਆਪਣਾ ਸਾਥ ਦਿਓ। ਜਿਵੇਂ ਰਾਜਪੁਰਾ ਵੱਲੋਂ ਵੀ ਜਾਂ ਹੋਰ ਆਪਣਾ ਜਿਹੜੇ ਇਲਾਕੇ ਨੇ ਸਾਡੇ ਘਨੌਰ ਜਾਂ ਹੋਰ ਸੰਸਥਾਵਾਂ ਨੇ, ਉਹਨਾਂ ਵੱਲੋਂ ਵੀ, ਜਿਸ ਤਰ੍ਹਾਂ ਵਪਾਰ ਦੀ ਸੰਸਥਾ ਹੋ ਗਈ, ਵਪਾਰੀਆਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਕੱਲ੍ਹ ਉਹ ਕਿਸਾਨਾਂ ਦੇ ਨਾਲ ਨੇ। ਜਿਵੇਂ ਰਾਜਪੁਰਾ ਤੋਂ ਹੋ ਗਿਆ ਜੀ, ਰਾਜਪੁਰਾ ਦੀ ਜਿਹੜੀ ਆਪਣਾ ਕਮਿਸ਼ਟ ਐਸੋਸੀਏਸ਼ਨ ਹੋ ਗਈ ਹੈ, ਰਾਜਪੁਰਾ ਦੀ ਕਮਿਸ਼ਟ ਐਸੋਸੀਏਸ਼ਨ ਵੱਲੋਂ ਵੀ ਜਿਹੜੇ ਅਹੁਦੇਦਾਰਾਂ ਵੱਲੋਂ ਜਾਂ ਜਿਵੇਂ ਕਮਿਸ਼ਨਰਾਂ ਵੱਲੋਂ ਵੀ ਇਹੀ ਉਹਨਾਂ ਦਾ ਸਮਰਥਨ ਦਿੱਤਾ ਜਾ ਰਿਹਾ, ਕਿਸਾਨਾਂ ਦਾ ਕਿਹਾ ਜਾ ਰਿਹਾ ਕਿ ਉਹ ਉਹਨਾਂ ਦੇ ਨਾਲ ਨੇ। ਜਦੋਂ ਉਹ ਕਹਿਣਗੇ ਉਹ ਦੁਕਾਨਾਂ ਵੀ ਬੰਦ ਕਰਨਗੇ ਤੇ ਜਾਣਾ ਪਿਆ ਤਾਂ ਉਹ ਦਿੱਲੀ ਵੀ ਤੱਕ ਵੀ ਉਹਨਾਂ ਦਾ ਸਾਥ ਦੇਣਗੇ, ਜਾਣਗੇ ਵੀ। ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਔਰ ਵਪਾਰ ਮੰਡਲ ਵੱਲੋਂ ਵੀ, ਰਾਜਪੁਰਾ ਵੱਲੋਂ ਵੀ ਇਹੀ ਸਮਰਥਨ ਦਿੱਤਾ ਜਾ ਰਿਹਾ ਕਿ ਉਹ ਕਿਸਾਨਾਂ ਦੇ ਨਾਲ ਨੇ। ਜੇ ਕਿਸਾਨ ਨੇ ਤਾਂ ਸਾਰੇ ਨੇ, ਜੇ ਕਿਸਾਨ ਨੂੰ ਦਿੱਕਤ ਆ ਤਾਂ ਸਾਰਿਆਂ ਨੂੰ ਹੀ ਦਿੱਕਤ ਹੋਊਗੀ, ਪਰੇਸ਼ਾਨੀ ਹੋਊਗੀ। ਤਾਂ ਕਰਕੇ ਜਿਹੜਾ ਇਹ 8 ਦੀ ਕਾਲ ਹੈ, ਇੱਕ ਤਾਂ ਇਹਦਾ ਪੂਰਾ ਸਮਰਥਨ ਦਿੱਤਾ ਜਾ ਰਿਹਾ, ਬਾਕੀ ਜਿਵੇਂ ਕਿਸਾਨਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਇਹ ਸੰਸਥਾਵਾਂ ਸਾਰੀਆਂ ਖੜੀਆਂ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜੋ ਕਿ ਆਪਾਂ ਸ਼ੰਭੂ ਬਾਰਡਰ, ਜਿੱਥੇ ਸ਼ੰਭੂ ਮੋਰਚਾ ਸੀਗਾ, ਉੱਥੇ ਪਹੁੰਚੇ ਗਏ ਆ, ਜਿੱਥੇ ਸ਼ੰਭੂ ਮੋਰਚਾ ਇਹ ਚੱਕ ਦਿੱਤਾ ਗਿਆ ਹੈਗਾ ਤੇ ਹੁਣ ਸ਼ੰਭੂ ਮੋਰਚੇ ਨੂੰ ਜਿਵੇਂ ਕਿ ਹੁਣ ਉਹ ਦਿੱਲੀ ਹੀ ਲਿਜਾਇਆ ਜਾ ਰਿਹਾ ਹੈਗਾ, ਜਿੱਥੇ ਦੀਪ ਸਿੱਧੂ ਦਾ ਪਹਿਲਾ ਮੋਰਚਾ ਚੱਲ ਰਿਹਾ ਹੈਗਾ। ਇੱਥੇ ਪਹਿਲਾਂ ਜਿਹੜਾ ਦੂਜਾ ਮੋਰਚਾ ਸੀ ਉਹ ਵੀ ਚੱਕ ਦਿੱਤਾ ਸੀਗਾ। ਦੋ ਇੱਕ ਇੱਕ ਕਰਕੇ ਦੋਨੋਂ ਮੋਰਚੇ ਸ਼ੰਭੂ ਬਾਰਡਰ ਤੋਂ ਚੱਕੇ ਜਾ ਚੁੱਕੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਔਰ ਇਸ ਤੋਂ ਬਾਅਦ ਇਹ ਜਿਹੜਾ ਮੋਰਚਾ ਹੈਗਾ, ਮੋਰਚਾ ਹੁਣ ਇਹ ਸਿੱਧਾ ਦਿੱਲੀ ਜਾਊਗਾ, ਜਿੱਥੇ ਇਹ ਸੰਸਥਾ ਆਪਣਾ ਜਿਵੇਂ ਉਰੇ ਕਿਸਾਨ ਭਰਾ 10, 15, 20 ਜਿਹੜੇ ਕਿਸਾਨਾਂ ਦੀਆਂ ਇੱਥੇ ਡਿਊਟੀਆਂ ਹੁੰਦੀਆਂ ਸੀਗੀਆਂ, ਉਹ ਵੀ ਹੁਣ ਦਿੱਲੀ ਹੀ ਵੱਲ ਕੂਚ ਕਰ ਰਹੀਆਂ ਨੇ। ਦਿੱਲੀ ਜਾ ਰਿਹਾ ਹੈਗਾ ਇਹ ਟਰੱਕ ਸਾਰੇ ਸਮਾਨ ਦਾ ਭਰ ਕੇ, ਜਿਹਦੇ ਵਿੱਚ ਕੁਝ ਸੰਗਤਾਂ ਨੇ ਵੀ ਜਾਣਾ ਹੈ। ਆਪਾਂ ਗੱਲ ਕਰਦੇ ਹਾਂ ਜਿਵੇਂ ਕਿ ਇਹ ਜਿਹੜੇ ਮੋਰਚੇ ਸੀਗੇ, ਇਹ ਕਾਫੀ ਟਾਈਮ ਤੋਂ 2.5-3 ਮਹੀਨੇ ਮੋਰਚਾ, 2 ਮਹੀਨੇ ਇਹ ਮੋਰਚਾ ਰਿਹਾ ਤੇ 2 ਮਹੀਨੇ ਕੁਛ ਇਹ ਅਗਲਾ ਮੋਰਚਾ ਵੀ ਰਿਹਾ। ਇੱਥੇ ਇਹ ਮੋਰਚੇ ਕਿਸਾਨ ਜਥੇਬੰਦੀਆਂ ਵੱਲੋਂ ਹੀ ਲਾਏ ਗਏ ਸਨ, ਪਰ ਜਿੱਥੇ ਦੇਖਿਆ ਗਿਆ ਕਿ ਹੁਣ ਪੂਰੇ ਇੰਡੀਆ ਜਾਂ ਪੂਰੇ ਆਪਾਂ ਦੁਨੀਆ ਦੇ ਹੀ ਕਹਿ ਸਕਦੇ ਹਾਂ ਜਿਹੜਾ ਮੋਰਚਾ ਹੈਗਾ ਹੁਣ ਦਿੱਲੀ ਦੀ ਕੂਚ, ਦਿੱਲੀ ਵੱਲ ਕਿਸਾਨ ਜਥੇਬੰਦੀਆਂ ਵੱਲੋਂ ਕੂਚ ਕੀਤਾ ਗਿਆ, ਤਾਂ ਸਾਰੇ ਦਿੱਲੀ ਪਹੁੰਚੇ ਹੋਏ ਨੇ। ਤਾਂ ਇਸ ਮੋਰਚੇ ਨੂੰ ਵੀ ਇਹੀ ਦੇਖਦੇ ਹੋਏ ਕੱਲ੍ਹ ਮਤਲਬ ਚੁੱਕ ਦਿੱਤਾ ਗਿਆ ਤੇ ਅੱਜ ਇਹਨੂੰ ਦਿੱਲੀ ਜਿਹੜਾ ਸਾਰਾ ਸਮਾਨ ਸੀਗਾ ਇੱਥੇ, ਟੈਂਟ ਦਾ ਸਮਾਨ ਜਾਂ ਖਾਣ ਪੀਣ ਦਾ ਜਾਂ ਰਹਿਣ ਸਹਿਣ ਦਾ ਜਾਂ ਕੰਬਲ ਬਿਸਤਰੇ ਸੀਗੇ, ਜੋ ਵੀ ਸਮਾਨ ਸੀਗਾ ਸਾਰਾ ਦਿੱਲੀ ਸ਼ਿਫਟ ਕੀਤਾ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਇਹ ਸਾਰਾ ਸਮਾਨ ਦਿੱਲੀ ਵੱਲ ਜਾ ਰਿਹਾ ਹੈਗਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜਾ ਦਿੱਲੀ ਦਾ ਸੰਘਰਸ਼ ਹੈ ਉਹ ਕਿਸਾਨਾਂ ਵੱਲੋਂ ਜਾਰੀ ਹੈ ਤੇ 8 ਦਾ ਜਿਹੜਾ 8 ਦਸੰਬਰ ਦੀ ਕਾਲ ਹੈ ਉਹ ਪੂਰਾ ਭਾਰਤ ਬੰਦ ਹੈ ਤੇ 9 ਤਰੀਕ ਦੀ ਜਿਹੜੀ ਮੀਟਿੰਗ ਹੈ ਉਹਦੇ ਰਿਜ਼ਲਟ ਆਣੇ ਹਾਲੇ ਬਾਕੀ ਨੇ, ਤਾਂ ਹੀ ਰਿਜ਼ਲਟ ਠੀਕ ਆਣਗੇ ਜੇ ਕੱਲ੍ਹ ਦਾ ਭਾਰਤ ਬੰਦ ਦਾ ਜਿਹੜਾ ਹੈਗਾ ਸੁਨੇਹਾ ਪੂਰੀ ਤਰ੍ਹਾਂ ਕੰਪਲੀਟਲੀ ਔਰ ਭਰਵਾਂ ਹੁੰਗਾਰਾ ਮਿਲੇਗਾ, ਇਹੀ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਤੁਸੀਂ ਵੇਖ ਰਹੇ ਹੋ PunjabZoom Web TV, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਜੋ ਸ਼ੰਭੂ ਬਾਰਡਰ ਤੇ ਦੋ ਪਹਿਲਾਂ ਆਪਣਾ ਸ਼ੰਭੂ ਮੋਰਚਾ ਤੇ ਇੱਕ ਹੋਰ ਦੂਜਾ ਮੋਰਚਾ ਲੱਗਿਆ ਹੋਇਆ ਸੀਗਾ, ਦੋਨੋਂ ਮੋਰਚੇ ਚੁੱਕ ਦਿੱਤੇ ਗਏ ਨੇ ਤੇ ਇੱਕ ਮੋਰਚੇ ਨੂੰ ਜਿਹੜਾ ਇਹ ਸ਼ੰਭੂ ਮੋਰਚਾ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਉਸ ਨੂੰ ਹੁਣ ਦਿੱਲੀ ਹੀ ਮਰਜ ਕੀਤਾ ਜਾ ਰਿਹਾ, ਜਿਹੜਾ ਦੂਜਾ ਮੋਰਚਾ ਚੱਲ ਰਿਹਾ ਸੀਗਾ ਰਾਜਪੁਰਾ ਤੋਂ, ਤੇ ਉੱਥੇ ਸਾਰਾ ਸਮਾਨ ਜਾ ਰਿਹਾ ਹੈਗਾ। ਤੇ 8 ਦਸੰਬਰ ਦੀ ਕਾਲ ਹੈ, ਪੂਰਾ ਭਾਰਤ ਬੰਦ ਉਹ ਮੁਕੰਮਲ ਬੰਦ ਰਹੇਗਾ, ਜਿਹਦੇ ਵਿੱਚ ਸਾਰੀ ਜਥੇਬੰਦੀਆਂ ਜਾਂ ਵਪਾਰਕ ਜਾਂ ਹੋਰ ਜਿਹੜੇ ਵੀ ਵਪਾਰੀ ਭਾਈ ਜਾਂ ਹੋਰ ਜਥੇਬੰਦੀਆਂ, ਟਰਾਂਸਪੋਰਟਰ ਜਾਂ ਹੋਰ ਬਹੁਤ ਸਾਰਾ ਸਾਥ ਦੇ ਰਹੇ ਨੇ, ਸਾਰੇ ਕਿਸਾਨ ਜਥੇਬੰਦੀਆਂ ਦਾ ਸਾਥ ਦੇ ਰਹੇ ਨੇ। ਤੇ ਮੈਂ ਤਾਂ ਇਹੀ ਗੱਲ ਕਰਦਾ ਕਿ ਸਾਰੇ ਸਾਥ ਦਿਓ ਔਰ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਜਿੰਨੀ ਵੀ ਹੈਲਪ ਮਦਦ ਕਰ ਸਕਦੇ ਹੋ ਜਾਂ ਸਾਥ ਦੇ ਸਕਦੇ ਹੋ, ਸਾਥ ਦਿਓ। ਧੰਨਵਾਦ। ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਮੈਂ ਬਾਰ-ਬਾਰ ਇਹੀ ਰਿਕੁਐਸਟ ਕਰਦਾ ਕਿ ਸੱਚੀਆਂ ਤੇ ਤਾਜ਼ੀਆਂ ਜਾਂ ਮੇਨ ਖਬਰਾਂ ਪਹਿਲਾਂ ਆਪਣੇ ਕੋਲ ਦੇਖਣ ਲਈ ਤੁਸੀਂ ਪੰਜਾਬ ਜ਼ੂਮ ਪੇਜ ਹੈ ਜਿਹੜਾ ਫੇਸਬੁੱਕ ਤੇ ਬਣਿਆ, ਉਹਨੂੰ ਫੋਲੋ ਕਰੋ, ਲਾਈਕ ਕਰੋ ਵੱਧ ਤੋਂ ਵੱਧ, ਜਿਵੇਂ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਦਾ ਕੋਲ ਨੇ ਉਹ ਵੀ ਜਾਂ ਸਭ ਤੋਂ ਪਹਿਲਾਂ ਇਹ ਖਬਰ ਦੇਖ ਪਾਉਣ। ਧੰਨਵਾਦ ਜੀ।